ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Pind & Punjab channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਸੀਹਲ ਦੀਆਂ ਪਿੰਨੀਆਂ। ਸੀਹਲ ਅਸੀਂ ਭੁੱਜੀ ਹੋਈ ਲਿਆਂਦੀ ਸੀਗੀ ਜੀ, ਥੋੜ੍ਹੀ ਕੱਚੀ ਲੱਗਦੀ ਤੀ, ਇਸ ਲਈ ਅਸੀਂ ਦੁਬਾਰਾ ਆਪ ਭੁੰਨ ਲਈ। ਪਹਿਲਾਂ ਇੰਨੀ ਅੱਛੀ ਤਰ੍ਹਾਂ ਨਹੀਂ ਭੁੱਜੀ ਹੋਈ ਸੀ, ਭੁੱਜੀ ਉਹ ਤਾਂ ਸੀਗੀ, ਪਰ ਫੇਰ ਵੀ ਅਸੀਂ ਦੁਬਾਰਾ ਭੁੰਨ ਲਏ। ਹੁਣ ਵਧੀਆ ਭੁੱਜ ਗਏ, ਨਾਲੇ ਥੋੜ੍ਹੀ ਗਰਮ ਹੋ ਗਈ, ਨਾਲੇ ਭੁੰਨ ਲਈ ਦੁਬਾਰਾ। ਭੁੱਜੀ ਹੋਈ ਸੀਹਲ ਮਿਲ ਜਾਂਦੀ ਦੁਕਾਨਾਂ ਤੋਂ, ਪਹਿਲਾਂ ਆਪ ਭੁੰਨਣੀ ਪੈਂਦੀ ਤੇ ਹੁਣ ਤਾਂ ਭੁੱਜੀ ਹੋਈ ਮਿਲ ਜਾਂਦੀ ਹੈ। ਇਹਦੇ ਲਈ ਅਸੀਂ ਲਿਆ ਜੀ 1 ਕੱਪ ਪਾਣੀ, ਅੱਧਾ ਕਿੱਲੋ ਸੀਹਲ ਹੈ ਜੀ। 1 ਕੱਪ ਪਾਣੀ ਦਾ ਪਾਇਆ ਅਤੇ ਅੱਧਾ ਕਿੱਲੋ ਹੀ ਗੁੜ ਲਿਆ ਇਹਦੇ ਵਿੱਚ। ਇਹ ਲਓ ਜੀ, ਅੱਧਾ ਕਿੱਲੋ ਗੁੜ ਕੁੱਟ ਕੇ ਪਾਤਾ ਸੀ। ਹੁਣ ਬਣਾਵਾਂਗੇ ਜੀ ਚਾਹਣੀ। ਚਾਹਣੀ 2-4 ਮਿੰਟ 'ਚ ਤਿਆਰ ਹੋ ਜਾਂਦੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਗੁੜ ਜਦੋਂ ਘੁਲ ਜਾਣਾ, ਉਸ ਤੋਂ ਬਾਅਦ ਜਦੋਂ ਚਾਹਣੀ ਤਿਆਰ ਹੋ ਜਾਂਦੀ ਹੈ। ਇਹ ਲਓ ਜੀ, ਹੁਣ ਸਾਡੀ ਚਾਹਣੀ ਤਿਆਰ ਹੋਣ ਲੱਗੀ ਹੈ ਜੀ, ਗੁੜ ਸਾਰਾ ਘੁਲ ਜਾਣਾ। ਇਹ ਲਓ ਜੀ, ਚਾਹਣੀ ਤਿਆਰ ਹੋ ਗਈ ਜੀ। ਇੱਕ ਤਾਰ ਦੀ ਚਾਹਣੀ ਬਣਾਉਣੀ, ਫਿਰ ਪਿੰਨੀਆਂ ਬਹੁਤ ਵਧੀਆ ਬਣਦੀਆਂ ਜੀ। ਚੈੱਕ ਕਰ ਲੈਣੀ ਜਦੋਂ ਚਾਹਣੀ ਇੱਦਾਂ ਗਰਮ ਹੋ ਜਾਵੇ ਜ਼ਿਆਦਾ, ਅਤੇ ਇੱਦਾਂ ਉਂਗਲੀ ਦੇ ਨਾਲ ਚੈੱਕ ਕਰ ਲੈਣੀ। ਆ ਦੇਖੋ, ਜਦੋਂ ਇੱਦਾਂ ਇੱਕ ਤਾਰ ਜੇ ਬਣਨ ਲੱਗ ਪਵੇ ਤਾਂ ਉਹਦੇ ਬਾਅਦ ਸੀਹਲ ਪਾ ਦੇਣੀ ਵਿੱਚ। ਗਰਮ ਗਰਮ ਦੇ ਇਹਦੇ ਵਿੱਚ ਚਾਹਣੀ ਦੇ ਵਿੱਚ ਸੀਹਲ ਪਾ ਕੇ ਮਿਕਸ ਕਰ ਦੇਣੀ ਆ। ਮਿਕਸ ਕਰਨ ਤੋਂ ਬਾਅਦ ਬਹੁਤ ਵਧੀਆ ਪਿੰਨੀਆਂ ਵੱਟ ਹੁੰਦੀਆਂ, ਬਹੁਤ ਵਧੀਆ ਜੀ। ਪਹਿਲਾਂ ਸਿਆਣੇ ਅੱਗੇ ਆਪਣੇ ਬਣਾਉਂਦੇ ਹੁੰਦੇ ਅਤੇ ਆਪ ਸੀਹਲ ਲਿਆਉਣੀ, ਆਪ ਭੁੰਨਣੀ, ਫਿਰ ਉਹਦੀਆਂ ਬਣਾਉਣੀਆਂ। ਹੁਣ ਤਾਂ ਸਾਰਾ ਕੁਛ ਰੈਡੀਮੇਡ ਮਿਲਣ ਲੱਗ ਪਿਆ। ਲਿਆਓ, ਚਾਹਣੀ ਬਣਾਓ, ਪਾਓ ਵਿੱਚ, ਪਿੰਨੀਆਂ ਬਣਾ ਲਓ। ਲਓ ਜੀ, ਚਾਹਣੀ ਦੇ ਵਿੱਚ ਸਾਡੀ ਸਾਰੀ ਸੀਹਲ ਪੈ ਗਈ। ਹੁਣ ਅਸੀਂ ਇਹਦੀਆਂ ਬਣਾਵਾਂਗੇ ਜੀ ਪਿੰਨੀਆਂ। ਆਹ ਲਓ ਜੀ, ਪਿੰਨੀਆਂ ਦੇਖੋ, ਵਧੀਆ ਪਿੰਨੀਆਂ ਵੱਟ ਹੁੰਦੀਆਂ। ਜੇ ਚਾਹਣੀ ਸਹੀ ਤਿਆਰ ਹੋ ਜਾਵੇ ਨਾ, ਫਿਰ ਪਿੰਨੀਆਂ ਨੂੰ ਟਾਈਮ ਨਹੀਂ ਲੱਗਦਾ। ਆਹ ਲਓ ਜੀ, ਪਿੰਨੀਆਂ ਵੱਟ ਹੋ ਗਈਆਂ, ਬਹੁਤ ਵਧੀਆ ਪਿੰਨੀਆਂ। ਵੈਸੇ ਤਾਂ ਬਹੁਤ tasty ਬਣਦੀਆਂ ਇਹ, ਬਣਾਓ ਆਪਣੇ ਘਰਾਂ ਦੇ ਵਿੱਚ। ਅੱਗੇ ਤਾਂ ਕੁੱਲਰ ਵੀ ਕੁੱਟਦੇ ਅਤੇ ਪਿੰਨੀਆਂ ਵੀ ਬਣਾਉਂਦੇ, ਅਤੇ ਹੁਣ ਬਹੁਤ ਘੱਟ ਗਿਆ ਰਿਵਾਜ਼। ਪਹਿਲੇ ਬੱਚੇ ਬਹੁਤ ਖਾਂਦੇ ਹੁੰਦੇ ਸੀਗੇ। ਇਹ ਲਓ ਜੀ, ਪਿੰਨੀਆਂ ਸਾਡੀਆਂ ਰੈਡੀ ਹੋ ਗਈਆਂ ਵੱਟ ਕੇ। ਤੁਸੀਂ ਵੀ ਬਣਾਓ, ਆਪ ਵੀ ਖਾਓ ਗਰਮ ਗਰਮ ਅਤੇ ਆਪਣੇ ਬੱਚਿਆਂ ਨੂੰ ਵੀ ਖਿਲਾਓ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਲਾਈਕ ਅਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੀਹਲ ਦੀਆਂ ਪਿੰਨੀਆਂ ਤਿਆਰ ਹੈ ਜੀ। ਆ ਲਓ ਜੀ, ਸਾਰੇ ਖਾਓ ਜੀ। ਧੰਨਵਾਦ ਜੀ।